ਜ਼ਿਲ੍ਹਾ ਮੋਗਾ ਦੀ ਨਗਰ ਨਿਗਮ ਨੂੰ ਪੰਜਾਬ ਦੀ ਸਭ ਤੋਂ ਅਮੀਰ ਨਗਰ ਨਿਗਮ ਮੰਨਿਆ ਜਾਂਦਾ, ਪਰ ਇਸ ਨਗਰ ਨਿਗਮ ਦੀ ਅੱਜ ਵਿਕਾਸਾਂ ਦੀ ਪੋਲ ਖੋਲ ਦਿੱਤੀ ਆ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸੇਖਾ ਚੌਕ ਦੀਆਂ ਨੇ। ਸਭ ਤੋਂ ਪਹਿਲਾਂ ਇੱਕ ਕਾਰ ਆਉਂਦੀ ਆ, ਉਸ ਤੋਂ ਬਾਅਦ ਇੱਕ ਮੋਟਰਸਾਈਕਲ ਸਵਾਰ ਆਉਂਦਾ। ਸੀਵਰੇਜ ਦਾ ਢੱਕਣ ਖੁੱਲਾ ਹੋਣ ਕਰਕੇ ਮੋਟਰਸਾਈਕਲ ਸਵਾਰ ਉਸ ਦੇ ਵਿੱਚ ਡਿੱਗ ਪੈਂਦਾ। ਬੇਸ਼ੱਕ ਉਸ ਦੇ ਮਾਮੂਲੀ ਸੱਟ ਲੱਗੀ ਆ, ਪਰ ਜੋ ਉਸ ਦੀ ਵੀਡੀਓ ਆ ਉਹ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਚੈਨਲਾਂ ਦੇ ਉੱਪਰ, ਵੱਖ-ਵੱਖ ਪੇਜਾਂ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਆ। ਇਸ ਤੋਂ ਬਾਅਦ ਮੀਡੀਆ ਨੇ ਦੁਕਾਨਦਾਰਾਂ ਦਾ ਪੱਖ ਲਿਆ। ਉਹਨਾਂ ਦਾ ਕਹਿਣਾ ਹੈ ਕਿ ਇਸੇ ਸੜਕ ਦਾ ਇਹ ਹਾਲ ਨਹੀਂ ਆ, ਜਿਹੜੀ ਮੋਗਾ ਜ਼ਿਲ੍ਹਾ ਦੇ ਵਿੱਚ ਵੱਖ-ਵੱਖ ਹੋਰ ਵੀ ਸੜਕਾਂ ਨੇ ਜਾਂ ਰਸਤੇ ਨੇ, ਉਹਨਾਂ ਦੇ ਵਿੱਚ ਵੀ ਖੱਡੇ ਬਣੇ ਹੋਏ ਆ, ਕੋਈ ਵੀ ਜਿਹੜਾ ਧਿਆਨ ਨਹੀਂ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਨਗਰ ਨਿਗਮ ਦੇ ਮੇਅਰ ਬਲਜੀਤ ਚੰਨੀ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਨਾਂ ਦਾ ਕੀ ਬਿਆਨ ਆ, ਤੁਸੀਂ ਵੀ ਸੁਣੋ।
ਮੇਰਾ ਨਾਮ ਸਾਹਿਲ ਹੈ।
ਸਾਹਿਲ, ਕਿਹੜੀ ਜਗ੍ਹਾ ਰਹਿੰਦੇ?
ਚੌਂਕ ਸ਼ੇਖਾਂ, ਲੋਕਲ ਹੀ ਹੈ ਆਪਣੇ।
ਤੇ ਕੀ ਹਾਦਸਾ ਹੋਇਆ ਜੀ ਇੱਥੇ?
ਹਾਦਸਾ ਕੱਲ੍ਹ ਉਹ ਸਰ ਸਵੇਰ ਸਵੇਰ ਜਦੋਂ ਆਏ ਆ ਦੁਕਾਨ ਤੇ, ਆਉਂਦੇ ਸਰ ਸੜਕ ਤੇ ਟੋਆ ਕਾਫੀ ਡੂੰਘਾ ਪਿਆ ਹੋਇਆ ਸੀ। ਜਿਵੇਂ ਸੜਕ ਬਹਿ ਗਈ, ਕਿਸੇ ਚੀਜ਼ ਨਾਲ ਦਾਬ ਪੈਣ ਕਰਕੇ ਬਹਿ ਗਈ, ਤੇ ਉਹਦੇ ਕਰਕੇ ਟ੍ਰੈਫਿਕ ਕੱਲ੍ਹ ਵੱਧ ਲੱਗਾ ਰਿਹਾ। ਤੇ ਕੱਲ੍ਹ ਐਮਸੀ ਸਾਹਿਬ ਵੀ ਆਏ ਹੋਏ ਸੀ ਇੱਥੇ, ਤੇ ਉਹਨਾਂ ਸਾਹਮਣੇ ਇੱਕ ਬੰਦਾ ਆਇਆ, ਅੱਗੇ ਗੱਡੀ ਸੀ, ਗੱਡੀ ਉੱਤੋਂ ਲੰਘੀ, ਟੋਆ ਨਹੀਂ ਦਿਖਿਆ ਉਹਨੂੰ, ਤੇ ਇਸ ਕਰਕੇ ਉਹ ਸਿੱਧਾ ਟੋਏ ਵਿੱਚ ਜਾ ਕੇ ਡਿੱਗ ਪਿਆ।
ਕਿੰਨਾ ਡੇਂਜਰਸ ਸੀਗਾ ਜੀ ਉਹ?
ਕਾਫੀ ਡੇਂਜਰ ਸਰ, ਉਹਦਾ ਸਮਝ ਲਓ ਕਿ ਮੋਟਰਸਾਈਕਲ ਸਾਰਾ ਫਰੰਟ ਤੋਂ ਟੁੱਟ ਟੁੱਟ ਗਿਆ ਬੰਦੇ ਦਾ, ਉਹਦੇ ਝਰੀਟਾਂ ਝੂਟਾਂ ਵੀ ਕਾਫੀ ਵੱਜ ਗਈਆਂ ਬਾਹਾਂ ਬੂਹਾਂ ਤੇ, ਤੇ ਬਚਾਅ ਹੋ ਗਿਆ ਕਿ ਗਰਦਨ ਗੁਰਦਨ ਨਹੀਂ ਬੰਦੇ ਦੀ ਹਿੱਲ ਗਈ, ਕਿਉਂਕਿ ਸਿੱਧਾ ਮੂੰਹ ਭਰਨੇ ਡਿੱਗਿਆ ਸੀ ਵਿੱਚ ਜਾ ਕੇ ਉਹ। ਉਹ ਆਸੇ ਪਾਸੇ ਹੀ ਕਾਫੀ ਜਣੇ ਖੜੇ ਸੀ, ਤਾਂ ਕਰਕੇ ਉਹਨੂੰ ਅਸੀਂ ਬਾਹਰ ਕੱਢ ਲਿਆ ਤੇ ਉਹਦਾ ਬਚਾਅ ਹੋ ਗਿਆ ਬੰਦੇ ਦਾ।
ਸ਼ਹਿਰ 'ਚ ਹੋਰ ਵੀ ਇੱਦਾਂ ਦੇ ਕਈ ਟੋਏ ਟੋਏ ਹੈਗੇ ਕਈ ਜਗ੍ਹਾ ਦੇ ਉੱਤੇ?
ਕਾਫੀ ਥਾਂ ਜੋ ਜਾਈਦਾ ਬਾਈਕ ਵੀ ਲੈ ਕੇ, ਟੋਏ ਟਿੱਬੇ ਦਾ ਤੁਹਾਨੂੰ ਪਤਾ ਹੁੰਦਾ ਹੀ ਹੈ ਸ਼ਹਿਰ ਦੇ ਵਿੱਚ। ਹਾਂਜੀ।
ਕੱਲ੍ਹ ਹੀ ਇੱਥੇ ਧਰਤੀ ਥੱਲੇ ਬਹਿ ਗਈ ਸੀ। ਧਰਤੀ ਬਹਿਣ ਦੇ ਨਾਲ ਟੋਇਆ ਬਹੁਤ ਵੱਡਾ ਹੋ ਚੁੱਕਿਆ ਸੀ, ਜਿਹਦੇ ਨਾਲ ਕੁਛ ਨੁਕਸਾਨ ਹੋ ਜਾਣਾ ਸੀ। ਪਹਿਲਾਂ ਡੰਡੇ ਡੁੰਡੇ ਗੱਡੇ, ਸਾਰਾ ਕੁਛ ਕੀਤਾ, ਫਿਰ ਕੁਛ ਆ ਗਏ, ਉਹਨਾਂ ਨੇ ਡੰਡੇ ਡੁੰਡੇ ਪੁੱਟਤੇ ਸੀ ਮੁਲਾਜ਼ਮਾਂ ਨੇ। ਡੰਡੇ ਪੁੱਟਦੇ ਸਾਰ ਮਾੜੇ ਗੱਡੀਆਂ ਲੰਘਣ ਸ਼ੁਰੂ ਹੋ ਗਈਆਂ ਜੀ। ਉੱਥੇ ਆ ਇੱਕ ਮੋਟਰਸਾਈਕਲ ਤੇ ਬੰਦਾ ਆਉਂਦਾ ਸੀ, ਉਹ ਥੱਲੇ ਵਿੱਚ ਹੀ ਡਿੱਗ ਗਿਆ ਸਾਰਾ ਮੋਟਰਸਾਈਕਲ ਦੇ ਵਿੱਚ ਹੀ।
ਇਹਦੇ ਪਹਿਲਾਂ ਕੋਈ ਕੰਪਲੇਂਟ ਵਗੈਰਾ ਲਿਖਾਈ ਨਗਰ ਨਿਗਮ ਨੂੰ?
ਨਹੀਂ, ਕਿਸੇ ਨੇ ਨਹੀਂ ਲਿਖਾਈ ਸੀ ਉਹਨਾਂ ਨੇ।
ਹੋਰ ਵੀ ਸ਼ਹਿਰ 'ਚ ਅੱਗੇ ਇੱਦਾਂ ਦੇ ਟੋਏ?
ਇਹ ਖੜੇ ਪੈਰ ਹੀ ਹੋਏ। ਸ਼ਹਿਰ 'ਚ ਬਹੁਤ ਟੋਏ ਆ ਜੀ, ਜਗ੍ਹਾ ਜਗ੍ਹਾ ਟੋਏ ਹੋਏ ਪਏ ਆ ਜੀ ਸ਼ਹਿਰ ਦੇ ਵਿੱਚ, ਜਗ੍ਹਾ ਜਗ੍ਹਾ 'ਚ।
ਕੀ ਕਾਰਨ ਸਮਝਦੇ ਹੋ ਵੀ ਸੀਵਰੇਜ?
ਕਾਰਨ ਜੀ ਹੁਣ ਅੱਜ ਕੱਲ੍ਹ ਕਰਦੇ ਨਹੀਂ ਕੱਪੇ ਕੰਮ, ਕੀ ਕਰੀਏ ਹੁਣ, ਕਿਸੇ ਕਿਹਨੂੰ ਜਾ ਕੇ ਕਹੀਏ।
ਸਰ, ਇੱਕ ਸ਼ੇਖਾ ਚੌਂਕ ਦੇ ਵਿੱਚ ਮੇਨ ਸੜਕ ਜਿਹੜੀ ਹਾਈਵੇ ਨੂੰ ਕੋਟਕਪੂਰਾ ਬਾਈਪਾਸ ਨੂੰ ਰੋਡ ਨੂੰ ਜੋੜਦੀ ਹੈ, ਉੱਥੇ ਇੱਕ ਘੱਟ ਤੋਂ ਘੱਟ 6-7 ਫੁੱਟ ਡੂੰਘਾ ਸੜਕ ਦੇ ਵਿੱਚ ਬਿਲਕੁਲ ਵਿਚਕਾਰ ਟੋਇਆ ਪੈ ਗਿਆ, ਜਿਹਦੇ ਵਿੱਚ ਕੱਲ੍ਹ ਨੂੰ ਇੱਕ ਹਾਦਸਾ ਹੋਇਆ। ਬੰਦਾ ਮੋਟਰਸਾਈਕਲ ਸਮੇਤ ਉਹਦੇ ਵਿੱਚ ਗਿਰ ਗਿਆ।
ਮੈਂ ਬਲਜੀਤ ਸਿੰਘ ਚੰਨੀ, ਮੇਅਰ ਨਗਰ ਨਿਗਮ ਮੋਗਾ, ਜਿੱਥੇ ਕਿ ਨਗਰ ਨਿਗਮ ਦੀ ਆਪਣੀ ਤਨਦੇਹੀ ਨਾਲ ਡਿਊਟੀ ਜਿਹੜੀ ਕਿ ਨਿਭਾ ਰਹੇ ਹਾਂ, ਕਿਉਂਕਿ ਮੇਰੀ ਇਹ ਨੌਲੇਜ ਦੇ ਵਿੱਚ ਨਹੀਂ ਸੀਗੀ। ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਵਿਪਨ ਜੀ, ਕਿਉਂਕਿ ਜਦੋਂ ਇੱਥੇ ਪ੍ਰੈਸ ਜਾਂ ਆਈ ਆ ਜਾਂ ਸਾਡੇ ਵੀਰ ਆਏ ਆ, ਮੇਰੇ ਤੋਂ ਉਹਨਾਂ ਕੋਲੋਂ ਮੈਨੂੰ ਜਾਣਕਾਰੀ ਮਿਲੀ ਆ ਵੀ ਜਿਹੜੀ ਕਿ ਸੇਖਾਂ ਵਾਲੇ ਚੌਂਕ ਦੇ ਵਿੱਚ ਜਿਹੜੀ ਕਿ ਡਾਟ ਜਿਹੜੀ ਸੀਵਰੇਜ ਵਾਲੀ ਆ, ਉਹ ਡਿੱਗ ਪਈ ਆ। ਕਿਉਂਕਿ ਜਦੋਂ ਕੋਈ ਮੇਰੇ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ, ਜਾਂ ਸਾਡੇ ਕੋਈ SDO ਸਾਹਿਬ ਆ ਜਾਂ ਕੋਈ JE ਸਾਹਿਬ ਆ ਜਾਂ ਸੀਵਰੇਜ ਬੋਰਡ ਦੇ ਸਾਡੇ ਡਿਪਾਰਟਮੈਂਟ ਦੇ ਜਿੰਨੇ ਵੀ ਕਰਮਚਾਰੀ ਆ, ਹਜੇ ਤੱਕ ਮੈਨੂੰ ਕਿਸੇ ਨੇ ਵੀ ਇਨਫੋਰਮੇਸ਼ਨ ਇਹ ਨਹੀਂ ਦਿੱਤੀ ਸੀ ਵੀ ਉੱਥੇ ਆਹ ਗੱਲ ਹੋਈ ਆ। ਹੁਣ ਮੈਨੂੰ ਪਤਾ ਲੱਗ ਗਿਆ, ਸਮਝ ਲਓ ਤੁਸੀਂ ਕਹਿ ਲਓ ਵੀ 1 ਵਜੇ 'ਚ 5 ਮਿੰਟ ਰਹਿੰਦੇ ਆ ਜੀ, ਹੁਣ ਪਤਾ ਲੱਗਾ ਜੀ 10 ਮਿੰਟ ਦੇ ਵਿੱਚ ਵਿੱਚ ਮੈਂ ਉੱਥੇ ਜਿਹੜੀ ਕਿ ਇਹ ਘਟਨਾ ਹੋਈ ਆ ਜਾਂ ਕਿ ਉਹ ਖੱਡਾ ਪਿਆ ਵਾ, ਤੇ ਜਿਹੜੇ ਕਿ SDO Gurjot Singh ji ਆ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਆ ਵੀ ਉਹ ਤੁਸੀਂ ਵੀ ਉੱਥੇ ਪਹੁੰਚੋ, ਤੇ ਜਿਹੜਾ ਕਿ ਮੈਂ ਵੀ ਉੱਥੇ ਨਾਲ ਦੀ ਨਾਲ ਉੱਥੇ ਜਾ ਕੇ ਪਹੁੰਚਦੇ ਹਾਂ। ਜਿਹੜਾ ਕਿ ਹੋਰ ਕੰਮ ਜਿਹੜੇ ਕਿ ਕਰਨ ਵਾਲੇ ਆ, ਜਿਹੜੇ ਕਿ ਜ਼ਰੂਰੀ ਆ ਜਾਂ ਕੋਈ ਬੈਰੀਕੇਡ ਕਰਨਾ ਵਾ, ਉਹ ਅਸੀਂ ਪਹਿਲ ਦੇ ਆਧਾਰ 'ਤੇ ਉੱਥੇ ਕਰਾਂਗੇ, ਤੇ ਜਿਹੜੇ ਕਿ ਹੈਗੀ ਕੰਮ ਦੀ ਕੰਮ ਵੀ ਜਲਦ ਤੋਂ ਜਲਦ ਜਿਹੜਾ ਕਿ ਉਹ ਕੀਤਾ ਜਾਊਗਾ।